ਵੀਰੋ ਸਲਾਮ। ਅੱਜ ਆਪਾਂ Adrishyam (ਪੰਜਾਬੀ) ਤੇ ਗੱਲ ਕਰਾਂਗੇ Operation Paperclip ਬਾਰੇ। Operation Paperclip ਜਿਹੜਾ ਸੀਗਾ, ਉਹ US government ਦੁਆਰਾ ਕੀਤਾ ਗਿਆ ਸੀਗਾ। ਉਹ ਇੱਕ ਐਸਾ ਆੱਪਰੇਸ਼ਨ ਸੀ, ਜਦੋਂ ਸੈਕਿੰਡ ਵਰਲਡ ਵਾਰ ਲੱਗੀ ਹੋਈ ਸੀਗੀ, ਤਾਂ ਉਹ ਕੀਤਾ ਗਿਆ ਸੀਗਾ। ਨਾਜ਼ੀ ਸਾਇੰਟਿਸਟ ਜਿਹੜੇ ਨੇ, ਉਹ ਕਿਡਨੈਪ ਕਰਕੇ ਕਹਿ ਲਓ ਜਾਂ ਉਹਨਾਂ ਨੂੰ ਮਨਾ ਕੇ ਜਾਂ ਲਾਲਚ ਦੇ ਕੇ ਜਾਂ ਕਿਸੇ ਢੰਗ ਨਾਲ 2000 ਇਕੱਠਾ ਜਿਹੜਾ ਜਰਮਨ ਸਾਇੰਟਿਸਟ ਸੀ, ਐਗਜ਼ੋਟਿਕ ਟੈਕਨਾਲੋਜੀ ਵਾਲਾ ਖਾਸ ਕਰਕੇ, ਉਹ ਲਿਆਤਾ ਗਿਆ, ਜਿਨ੍ਹਾਂ ਚੋਂ ਵਰਨਰ ਵੌਨ ਬਰਾਊਨ ਵਰਗੇ ਬੰਦੇ ਸੀ, ਜਿਨ੍ਹਾਂ ਨੇ US ਦੇ ਲਈ V2 ਰੌਕੇਟਰੀ ਦੀ ਜਿਹੜੀ ਖੋਜ ਕੀਤੀ, ਉਹ ਬੜੀ ਵੱਡੀ ਚੀਜ਼ ਸੀਗੀ ਉਹਨਾਂ ਦੀ ਕਿ ਉਹ ਬੜੀ ਵੱਡੀ ਦੇਣ, ਈਵਨ ਹੁਣ ਦੀਆਂ ਮਿਜ਼ਾਈਲਾਂ ਤੱਕ ਉਸ ਟੈਕਨਾਲੋਜੀ ਨਾਲ ਰਨ ਕਰਦੀਆਂ ਨੇ, ਬਹੁਤ ਵੱਡਾ ਉਹਦਾ ਜਿਹੜਾ ਰੋਲ ਰਿਹਾ। ਤੇ ਇਹ ਜਿਹੜਾ ਆੱਪਰੇਸ਼ਨ ਸੀਗਾ, ਮਤਲਬ ਦੁਨੀਆ ਦੇ ਵਿੱਚ ਜੇ ਅਗਰ US number 1 ਹੈ ਮਿਲਟਰੀਲੀ ਨਾ, ਨੰਬਰ 1 ਲਾ ਲਓ, ਨੰਬਰ 2 ਲਾ ਲਓ, ਰਸ਼ੀਆ ਤੇ ਉਹ ਇਕੁਅਲ ਲਾ ਲਓ, ਹੈ ਨਾ, ਅਗਰ ਉਹ ਇਸ ਪੋਜੀਸ਼ਨ 'ਚ ਹੈ ਤਾਂ ਇਸ ਆੱਪਰੇਸ਼ਨ ਦੀ ਵਜ੍ਹਾ ਕਰਕੇ ਨੇ ਕਿਤੇ ਨਾ ਕਿਤੇ ਰਸ਼ੀਅਨਸ ਦੇ 'ਚ ਵੀ ਕੰਟਰੀਬਿਊਟ ਕੀਤਾ ਹੋਇਆ ਉਸ ਚੀਜ਼ ਨੇ। ਜਰਮਨ ਸਾਇੰਟਿਸਟ ਜਿਹੜੇ ਸੀਗੇ, ਆਲਾ ਦਰਜੇ ਦੇ ਉੱਥੇ ਖੋਜ ਕਰ ਰਹੇ ਸੀ। ਮਤਲਬ ਜਦੋਂ ਹਿਟਲਰ ਵਰਲਡ ਵਾਰ ਦੇ ਸੀਨ ਤੋਂ ਗਾਇਬ ਹੋ ਜਾਂਦਾ, ਯਾਨੀ ਚਾਹੇ ਸੁਸਾਈਡ ਕਹਿ ਦਿੰਦਾ ਕੋਈ ਕੁਛ, ਉਹਦੇ ਪ੍ਰੂਫਸ ਵੀ ਮਿਲਦੇ ਨੇ ਕਿ ਵੀ ਕੋਈ ਹੋਰ ਗੱਲ ਸੀ, ਹੈ ਨਾ, ਬਟ ਜੋ ਵੀ ਐਨੀ how, ਜਦੋਂ ਵਰਲਡ ਦੇ ਸੀਨ ਤੋਂ ਗਾਇਬ ਹੁੰਦਾ ਤਾਂ ਉਸ ਟਾਈਮ ਇਹਨਾਂ ਨੇ ਉਹਦੇ ਜਿੰਨੇ ਵੀ ਹੀਰੇ ਸੀ ਇੱਕ ਤਰ੍ਹਾਂ ਨਾਲ, ਮਤਲਬ ਇਹਨਾਂ ਟੈਕਨੋਲੋਜੀਜ਼ ਦੇ ਮਾਮਲੇ 'ਚ, ਬਹੁਤ ਅਲੱਗ ਤਰ੍ਹਾਂ ਦੀਆਂ ਟੈਕਨੋਲੋਜੀਜ਼ ਦੇ ਮਾਮਲੇ 'ਚ, ਇਸ ਤਰ੍ਹਾਂ ਦੇ ਸਾਇੰਟਿਸਟ ਜਿਹੜੇ ਸੀਗੇ, ਉਹ ਸਾਰੇ ਮਤਲਬ ਇਹਨਾਂ ਨੇ, ਦੋਨੋਂ ਕੰਟਰੀਜ਼ ਨੇ ਉਹਨਾਂ ਨੂੰ ਸਮੇਤ ਉਹਨਾਂ ਦੇ ਐਕਸਪੈਰੀਮੈਂਟਸ ਆਪਣੇ ਕੰਟਰੀਆਂ ਚੱਕ ਲਿਆਂਦਾ ਇੱਕ ਤਰ੍ਹਾਂ ਕਹਿ ਲਓ। ਤੇ ਉੱਥੇ ਆ ਕੇ ਇਹਨਾਂ ਨੇ ਜਿਹੜੇ ਉਹਨਾਂ ਤੋਂ ਐਕਸਪੈਰੀਮੈਂਟ ਕਰਵਾਏ, ਉਹ ਅੱਗੇ ਕੰਟੀਨਿਊ ਉਹਨਾਂ ਬੰਦਿਆਂ ਨੂੰ ਹੱਲਾਸ਼ੇਰੀ ਵੀ ਦਿੱਤੀ, ਕਈਆਂ ਨੂੰ ਜਿਹੜਾ ਹੈਗਾ ਮਤਲਬ ਸਨਮਾਨ ਵੀ ਦਿੱਤੇ, ਕਈਆਂ ਨੂੰ ਲਾਲਚ ਵੀ ਦਿੱਤੇ, ਕਈਆਂ ਨੂੰ ਅੱਛੀਆਂ ਪੇਮੈਂਟਸ ਦਿੱਤੀਆਂ। ਸੋ ਉਹਦਾ ਐਂ ਕਹਿ ਲਓ ਵੀ ਅੱਜ ਦੀ ਤਰੀਕ ਦੇ US ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡਾ ਹੱਥ ਹੈ। ਮਤਲਬ ਉਹੀ ਟੈਕਨਾਲੋਜੀ ਜਿਹੜੀ ਹੈ ਉਹਨਾਂ ਦੁਆਰਾ ਐਕਸਪੈਰੀਮੈਂਟ ਕੀਤੀ ਹੋਈ, ਇਹ ਹੌਲੀ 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 ਜਿਹੜੀ ਹੈ ਅੱਗੇ ਮਤਲਬ ਇਨਕਮ ਇਹਨਾਂ ਦੀ ਦਾ ਸੋਰਸ ਹੈ ਉਹ। ਉਹ ਟੈਕਨਾਲੋਜੀ ਦੁਨੀਆ ਦੇ ਵਿੱਚ ਹੌਲੀ ਹੌਲੀ ਛੱਡ ਕੇ ਇਹ ਕਿ ਉਹਨੂੰ ਵਹੀਕਲਾਂ ਦੇ ਵਿੱਚ ਉਹ ਇੰਨੀ ਮਤਲਬ ਉਹਨਾਂ ਨੇ ਐਡਵਾਂਸ ਟੈਕਨਾਲੋਜੀ ਤੇ ਉਹ ਕਰ ਲਈ ਸੀ। ਹਿਟਲਰ ਮਤਲਬ ਉਹ ਇਸ ਦੁਨੀਆ, ਇਸ 6000 ਸਾਲੇ ਨੈਰੇਟਿਵ ਵਾਲੀ ਦੁਨੀਆ ਨੂੰ ਹੀ ਛੱਡ ਗਿਆ ਸੀ, ਇਸੇ ਕਰਕੇ ਕਿ ਉਹਦੇ ਹੱਥ ਬਹੁਤ ਕੋਈ ਤਗੜੀ ਚੀਜ਼ ਲੱਗ ਗਈ ਸੀ, ਮਤਲਬ ਇਸ ਤਰ੍ਹਾਂ ਦੀ। ਹੁਣ ਉਹ ਅਜੇ ਕੰਟੀਨਿਊ ਹੈ, ਬਹੁਤ ਸਾਰੇ ਦੁਨੀਆ ਭਰ ਦੇ ਰਿਸਰਚਰਸ ਦੀ ਉਹ ਰਿਸਰਚ ਕਿ ਵੀ ਕਿਸ ਚੀਜ਼ ਦੇ ਕਰਕੇ ਐਸੀ ਕੀ ਟੈਕਨਾਲੋਜੀ ਉਹਦੇ ਹੱਥ ਲੱਗੀ। ਹਾਂ, ਉਹਨੇ ਕਾਲੋਨੀ ਬਣਾਈ, ਇਹਦਾ ਬਹੁਤ ਸਾਰੇ ਜਿਹੜੇ ਆ ਰਿਸਰਚਰਸ ਪਤਾ ਲਾ ਚੁੱਕੇ ਤੇ ਇਸ ਮਤਲਬ ਆੱਪਰੇਸ਼ਨ ਦਾ ਇਹ ਰੋਲ ਰਿਹਾ।